ਨਮਸਕਾਰ, ਤੁਸੀਂ ਦੇਖ ਰਹੇ ਹੋ Machhiwara News ਚੈਨਲ ਤੇ ਥਾਣਾ ਕੁਮਕਲਾ ਅਧੀਨ ਪੈਂਦੇ ਪਿੰਡ ਲੱਖੋਵਾਲ ਗੱਦੋਵਾਲ ਦੇ ਵਾਸੀ ਸਤਵੰਤ ਸਿੰਘ ਦੇ ਘਰ ਦੇ ਬਾਹਰ ਕਿਸੇ ਅਣਪਛਾਤੇ ਵਿਅਕਤੀ ਨੇ ਉਸ ਦੇ ਮੇਨ ਦਰਵਾਜ਼ੇ ਤੇ 10 ਤੋਂ ਵੱਧ ਫਾਇਰ ਮਾਰੇ ਤੇ ਵਿਹੜੇ ਦੇ ਵਿੱਚ ਘੁੰਮਦੇ ਉਸ ਦੇ ਲੜਕੇ ਜੋਬਨਪ੍ਰੀਤ ਸਿੰਘ ਤੇ ਗੋਲੀ ਦਾ ਛੱਲਾ ਵੱਜਿਆ ਤੇ ਇਸ ਕਰਕੇ ਉਹ ਮਾਮੂਲੀ ਜ਼ਖਮੀ ਹੋ ਗਿਆ। ਤੇ ਜਾਣਕਾਰੀ ਅਨੁਸਾਰ ਸ਼ਨੀਵਾਰ ਰਾਤ ਦੇ ਕਰੀਬ 8 ਕੁ ਵਜੇ ਕਾਰ ਸਵਾਰ ਇੱਕ ਵਿਅਕਤੀ ਆਇਆ ਤੇ ਜਿਸਨੇ ਤਾਂ ਪਹਿਲਾਂ ਸਤਵੰਤ ਸਿੰਘ ਦੇ ਘਰ ਦੇ ਬਾਹਰ ਖੜ੍ਹ ਕੇ ਗਾਲਾਂ ਕੱਢੀਆਂ ਤੇ ਫਿਰ ਉਸਨੇ ਆਪਣੀ ਪਿਸਤੌਲ ਰਾਹੀਂ 10 ਤੋਂ ਵੱਧ ਫਾਇਰ ਕਰਦੇ ਦਰਵਾਜ਼ੇ ਵੱਲ ਮਾਰੇ ਤੇ ਘਰ ਦੇ ਵਿਹੜੇ ਦੇ ਵਿੱਚ ਜੋਬਨਪ੍ਰੀਤ ਸਿੰਘ ਘੁੰਮ ਰਿਹਾ ਸੀ ਤੇ ਇੱਕ ਗੋਲੀ ਦਾ ਛੱਲਾ ਉਸ ਦੀ ਲੱਤ ਦੇ ਵਿੱਚ ਵੱਜਾ ਤੇ ਜੋਬਨਪ੍ਰੀਤ ਸਿੰਘ ਨੂੰ ਕੁਮਕਲਾ ਹਸਪਤਾਲ ਵਿਖੇ ਇਲਾਜ ਲਈ ਲਿਆਂਦਾ ਗਿਆ ਤੇ ਜਿੱਥੇ ਮਾਮੂਲੀ ਪੱਟੀ ਤੋਂ ਬਾਅਦ ਛੁੱਟੀ ਦੇ ਦਿੱਤੀ ਗਈ। ਤੇ ਗੋਲੀ ਚੱਲਣ ਦੀ ਸੂਚਨਾ ਮਿਲਣ ਤੋਂ ਬਾਅਦ ਸਾਹਨੇਵਾਲ ਦੇ ACP Inderjit Singh ਤੇ ਥਾਣਾ ਮੁਖੀ ਕਮਲਜੀਤ ਸਿੰਘ ਵੀ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚ ਗਏ ਤੇ ਪੁਲਿਸ ਨੇ ਸਤਵੰਤ ਸਿੰਘ ਦੇ ਘਰ ਦੇ ਬਾਹਰ ਜੋ ਫਾਇਰ ਕੀਤੇ ਸੀ ਉਸ ਦੇ ਖੋਲ ਵੀ ਇਕੱਤਰ ਕੀਤੇ ਤੇ ਪੁਲਿਸ ਦੇ ਵੱਲੋਂ CCTV ਕੈਮਰੇ ਦੀ ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਫਾਇਰ ਕਰਨ ਵਾਲੇ ਵਿਅਕਤੀ ਦਾ ਕੋਈ ਸੁਰਾਗ ਮਿਲ ਸਕੇ। ਤੇ ਸਤਵੰਤ ਸਿੰਘ ਇੱਕ ਕੋਲਡ ਸਟੋਰ ਦੇ ਵਿੱਚ ਬਤੌਰ ਮੈਨੇਜਰ ਡਿਊਟੀ ਕਰਦਾ ਸੀ ਤੇ ਜਿਸ ਦੀ ਕਿਸੇ ਨਾਲ ਦੁਸ਼ਮਣੀ ਦੀ ਗੱਲ ਸਾਹਮਣੇ ਨਹੀਂ ਆਈ। ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੋਦੀ ਦੀ ਖਾਸ ਰਿਪੋਰਟ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਤਵੰਤ ਸਿੰਘ ਗਰੇਵਾਲ ਜੀ।
ਕਿੱਥੇ ਕੰਮ ਕਰਦੇ ਹੋ ਤੁਸੀਂ?
ਮੈਂ ਸਮਰਾਲੇ ਕੋਲਡ ਸਟੋਰ ਗਿੱਲ 'ਚ ਆਪਣੇ ਲੱਖੋ ਸਾਹਿਬ ਦੇ।
ਅੱਛਾ, ਇਹ ਕੀ ਪੂਰਾ ਮਾਮਲਾ ਹੈਗਾ ਇਹ?
ਕੋਈ ਪਤਾ ਹੀ ਨਹੀਂ ਹੈਗਾ ਸਾਨੂੰ ਤਾਂ, ਸਾਡੇ ਤਾਂ ਨਾ ਕਿਸੇ ਨਾਲ ਹੈਗੀ ਨਾ ਵਾਸਤਾ, ਕੁਛ ਵੀ ਐਵੇਂ ਕਹਿ ਦਈਏ ਕੁਛ ਲੱਗੇ ਨਹੀਂ ਵੀਰੇ।
ਕਿੰਨੇ ਕੁ ਵਜੇ ਦੀ ਘਟਨਾ ਹੈ ਰਾਤ ਇਹ?
ਰਾਤ 8 ਕੁ ਵਜੇ ਦੇ ਨੇੜੇ।
8 ਕੁ ਵਜੇ ਦੀ?
ਹਾਂਜੀ।
ਪਤਾ ਲੱਗਿਆ ਕੁਛ ਬੰਦੇ ਦਾ ਕੌਣ ਸੀ?
ਨਾ ਜੀ, ਨਾ ਨਾ।
ਕਿੰਨੇ ਕੁ ਬੰਦੇ ਸੀਗੇ?
ਬੰਦਾ ਤਾਂ ਇੱਕੋ ਹੀ ਦੇਖ ਰਿਹਾ ਵਾ ਆਪਣੇ ਵੀਡੀਓ ਦੇ ਵਿੱਚ ਤਾਂ।
ਅੱਛਾ, ਕੋਈ CCTV ਕੈਮਰੇ 'ਚ ਕੋਈ?
ਹਾਂ, ਉਹ ਪੁਲਿਸ ਵਾਲਿਆਂ ਨੇ ਕੱਢਿਆ ਹੋਇਆ ਸੀ ਉਹ ਹੁਣ ਦੇ ਦਿਓ ਕੀ ਕਹਿੰਦੇ ਨੇ।
ਗੱਡੀ ਦੇ ਵਿੱਚ ਆਏ ਸੀ ਕਿਹੜੀ?
ਗੱਡੀ 'ਚ ਸੀਗਾ ਜੀ।
ਕਿਹੜੀ ਗੱਡੀ ਸੀ?
ਸ਼ਾਇਦ ਸਵਿਫਟ ਸੀਗੀ ਸ਼ਾਇਦ।
ਸਵਿਫਟ। ਕਿਸੇ ਨਾਲ ਕੋਈ ਰੰਜਿਸ਼ ਵਗੈਰਾ ਤਾਂ?
ਨਾ ਜੀ, ਨਾ ਨਾ ਨਾ।
ਪੁਲਿਸ ਕੀ ਕਹਿ ਰਹੀ ਹੈ ਇਸ ਮਾਮਲੇ ਨੂੰ?
ਪੁਲਿਸ ਆਪਦੀ ਕਾਰਵਾਈ ਕਰ ਰਹੀ ਹੈ ਜੀ।
ਅੱਛਾ ਜੀ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਜੋਬਨਪ੍ਰੀਤ ਸਿੰਘ ਗਰੇਵਾਲ।
ਅੱਛਾ, ਪੜ੍ਹਦੇ ਹੋ ਤੁਸੀਂ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਜੀ BSc nursing ਕਰਦਾ।
ਓਕੇ, ਕੀ ਮਾਮਲਾ ਸੀਗਾ?
ਕੁਛ ਵੀ ਨਹੀਂ ਪਤਾ ਜੀ ਨਾ।
ਨਹੀਂ, ਤੁਸੀਂ ਇੱਥੇ ਵਿਹੜੇ ਦੇ ਵਿੱਚ ਸੀਗੇ?
ਹਾਂਜੀ, ਮੈਂ ਵਿਹੜੇ 'ਚ ਲਾਈਟ ਬੰਦ ਕਰਨ ਆਇਆ ਸੀ।
ਲਾਈਟ ਬੰਦ ਕਰਨ ਆਏ ਸੀ?
ਹਾਂਜੀ ਹਾਂਜੀ।
ਤੇ ਕਿੰਨੀਆਂ ਕੁ ਗੋਲੀਆਂ ਚੱਲੀਆਂ?
ਤਕਰੀਬਨ 10-11।
ਅੱਛਾ, ਤੁਹਾਡੇ ਕਿੱਥੇ ਲੱਗੀ ਹੈ ਗੋਲੀ?
ਮੇਰੇ ਇੱਥੇ ਉਰੇ ਲੱਗੀ ਪੱਟ ਤੋਂ ਥੋੜ੍ਹਾ ਜਿਹਾ ਥੱਲੇ।
ਸ਼ਟਰ ਲੱਗਿਆ ਕਿ?
ਪਤਾ ਨਹੀਂ ਹੁਣ ਕੋਈ ਜ਼ਖਮ ਤਾਂ ਹੈ ਨਹੀਂ।
ਪਤਾ ਨਹੀਂ, ਜ਼ਖਮ ਆਈ ਜਿਵੇਂ ਦਰਵਾਜ਼ੇ 'ਚੋਂ ਨਿਕਲ ਕੇ ਲੱਗੀ ਹੈ ਬਾਅਦ 'ਚੋਂ।
ਅੱਛਾ, ਦਰਵਾਜ਼ੇ ਚੋਂ ਨਿਕਲ ਗਏ।
ਹਾਂ।
ਪਤਾ ਲੱਗਿਆ ਕੁਛ ਵੀ ਕਿਹੜਾ ਬੰਦਾ ਸੀ ਕੀ?
ਨਹੀਂ।
ਕੋਈ ਰੰਜਿਸ਼ ਵਗੈਰਾ ਕਿਸੇ ਨਾਲ?
ਨਹੀਂ ਨਹੀਂ, ਜਮਾਂ।
ਪੁਲਿਸ ਕੀ ਕਹਿ ਰਹੀ ਹੈ ਇਸ ਮਾਮਲੇ 'ਚ?
ਹਾਲੇ ਪੁਲਿਸ ਇਨਕੁਆਇਰੀ ਚੱਲਦੀ ਹੈ, ਬਾਕੀ ਦੇਖੋ ਜੀ।